ਦਾਇਰੇ ਦੇ ਉੱਪਰ ਅਸੀਂ ਸ਼ਬਦਾਵਲੀਆਂ ਨੇਗੀਆਂ। ਕਹਿੰਦੇ ਲੱਕੜਹਾਰਾ ਲੱਕੜਾਂ ਕੱਟਦਾ ਤੇ ਗੁਰੂ ਸਵਾਰਿਓ ਪਰਮਾਤਮਾ ਨੂੰ ਵੀ ਚੇਤੇ ਕਰਦਾ। ਲੱਕੜਾਂ ਕਰਨਾ ਉਹਦਾ ਕੰਮ, ਕੱਟਣਾ ਕੰਮ ਹੈ ਉਹਦਾ, ਪਰਮਾਤਮਾ ਨੂੰ ਵੀ ਚੇਤੇ ਕਰਦਾ। ਇੱਕ ਦਿਨ ਕੀ ਹੋਇਆ, ਲੱਕੜਾਂ ਕੱਟੀ ਜਾ ਰਿਹਾ, ਕਿਉਂਕਿ ਮੈਂ ਵਿਚਾਰੇ ਸਾਂਝੀ ਕੀਤੇ ਵੀ ਇਕੱਲਾ ਇਹ ਨਹੀਂ ਵੀ ਜਿਹੜੇ ਦਰਸ਼ਨ ਹੈ ਉਹ ਕੇਵਲ ਤੇ ਕੇਵਲ ਭੈਣ ਨਾਨਕੀ ਨੂੰ ਬਾਬੇ ਨਾਨਕ ਨੇ ਦਿੱਤੇ ਹੈ, ਜਿਹਨੇ ਯਾਦ ਕੀਤਾ ਉਹਨੂੰ ਵੀ ਦਿੱਤੇ ਹੈਗੇ। ਇਹ ਨਹੀਂ ਵੀ ਉਸ ਵੇਲੇ ਦਿੱਤੇ ਹੈ। ਜੇ ਅੱਜ ਵੀ ਅਸੀਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਯਾਦ ਕਰਾਂਗੇ ਨਾ, ਤੇ ਅੱਜ ਵੀ ਸਾਡੇ ਤੇ ਕਿਰਪਾ ਕਰਨਗੇ। ਇਹ ਨਹੀਂ ਵੀ ਸਤਿਗੁਰੂ ਦੇਹ ਕਰਕੇ ਗਏ ਨੇ, ਬਾਣੀ ਕਰਕੇ ਸਾਡੇ ਨਾਲ ਹੈ, ਕਿਉਂਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ। ਲੱਕੜਹਾਰਾ ਲੱਕੜਾਂ ਕੱਟਦਾ, ਪਰਮਾਤਮਾ ਨੂੰ ਵੀ ਚੇਤੇ ਕਰਦਾ ਉਹ। ਕਹਿੰਦੇ ਇੱਕ ਦਿਨ ਕੀ ਹੋਇਆ ਨਾ, ਜੰਗਲ ਦੇ ਵਿੱਚ ਲੱਕੜਾਂ ਕੱਟ ਰਿਹਾ ਤੇ ਗੁਰੂ ਸਵਾਰਿਓ ਉਸ ਲੱਕੜਹਾਰੇ ਦੇ ਕਹਿੰਦੇ ਕੰਨਾਂ ਦੇ ਵਿੱਚ ਆਵਾਜ਼ ਪਈ। ਕਾਹਦੀ ਜੀ? ਬਾਣੀ ਦੀ। ਬਾਣੀ ਦੀ ਆਵਾਜ਼ ਪਈ ਹੈ। ਬਾਣੀ ਕੌਣ ਗਾ ਰਿਹਾ? ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਮਰਦਾਨਾ ਜੀ ਰਬਾਬ ਵਜਾ ਰਹੇ ਨੇ ਜੀ। ਅੰਮ੍ਰਿਤ ਵੇਲੇ ਬਾਣੀ ਗਾਈ ਜਾ ਰਹੇ ਨੇ। ਇਹ ਲੱਕੜਹਾਰਾ ਸੀ ਜਿਹੜਾ ਸਵੇਰੇ ਲੱਕੜਾਂ ਕੱਟਣ ਵਾਸਤੇ ਜੰਗਲ ਵਿੱਚ ਜਾਂਦਾ ਸੀਗਾ ਸਵੇਰੇ, ਕਿਉਂਕਿ ਮਾਫ ਕਰਿਓ, ਕੋਈ ਵੀ ਕੰਮ ਆਪਾਂ ਖੇਤੀ ਦਾ ਸਵੇਰੇ ਸ਼ੁਰੂ ਕਰ ਲਈਏ ਨਾ, ਸਵੇਰ ਦਾ ਕੀਤਾ ਹੋਇਆ ਕੰਮ ਸ਼ੁਰੂ, ਉਹ ਗੁਰੂ ਕੇ ਪਿਆਰਿਓ ਸਾਰਾ ਦਿਨ ਅੱਗੇ ਰਹੂਗਾ, ਅੱਗੇ ਅੱਗੇ ਰਹੂਗਾ, ਪਿੱਛੇ ਨਹੀਂ ਜਾਂਦਾ। ਜੇ ਆਪਾਂ ਕਈ ਵਾਰੀ ਲੇਟ ਸ਼ੁਰੂ ਕਰਾਂਗੇ, ਜਿਹੜਾ ਲੇਟ ਹੈ ਉਹ ਬਹੁਤ ਮੁਸ਼ਕਲ ਨਾਲ ਜਾ ਕੇ ਕਿਤੇ ਬਰਾਬਰ ਤੇ ਆਊਗੇ। ਆਪਾਂ ਕਹਿੰਦੇ ਵੀ ਜੇ ਸੁਨੇਹਾ ਲੱਗ ਜਾਂਦਾ ਤਾਂ ਕੰਮ ਸੁਨੇਹਾ ਨਿਬੜ ਜਾਂਦਾ। ਸੰਦੇਹਾਂ ਦਾ ਅਰਥ ਇਹੀ ਹੈ, ਸੁਬਹ ਦਾ ਅਰਥ ਇਹੀ ਹੈ। ਲੱਕੜਹਾਰਾ ਸੁਬਹ ਲੱਕੜਾਂ ਕੱਟਦੇ ਜਾ ਕੇ ਕੰਨਾਂ ਦੇ ਵਿੱਚ ਆਵਾਜ਼ ਪਈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਣੀ ਗਾ ਰਹੇ ਨੇ। ਲੱਕੜਹਾਰੇ ਨੇ ਲੱਕੜਾਂ ਕੱਟਦਾ ਕੱਟਦਾ ਰੁਕ ਗਿਆ, ਸੁਣਿਆ ਵੀ ਇਹ ਆਵਾਜ਼ ਕਿੱਥੋਂ ਆਉਂਦੀ ਹੈ। ਕਿਉਂਕਿ ਗੁਰੂ ਸਾਹਿਬ ਸੰਗਤ ਜੀ, ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪ ਬਾਣੀ ਗਾਉਂਦੇ ਸੀ ਨਾ, ਜੰਗਲ ਦੇ ਪੰਛੀ, ਪਸ਼ੂ, ਜਾਨਵਰ, ਜ਼ਹਿਰੀਲੇ ਜੋ ਵੀ ਸੀ, ਆ ਕੇ ਮੇਰੇ ਸਤਿਗੁਰਾਂ ਦੇ ਮੁਖ ਦੇ ਵਿੱਚੋਂ ਬਾਣੀ ਸੁਣਦੇ ਸੀ। ਬੋਲੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਉਸ ਵੇਲੇ ਜਾਨਵਰ ਪੰਛੀ ਵੀ ਸਤਿਗੁਰਾਂ ਦੀ ਬਾਣੀ ਸੁਣਦੇ ਸੀਗੇ। ਹੁਣ ਇਸ ਗੱਲ ਨੂੰ ਵਿਚਾਰ ਲਿਓ ਵੀ ਪਸ਼ੂ ਪੰਛੀ ਬਾਣੀ ਸੁਣਦੇ ਸੀ, ਅਸੀਂ ਕਿੱਥੇ ਜੇ ਖੜ੍ਹ ਗਏ ਤੇ ਪਸ਼ੂ ਪੰਛੀ ਕਿੱਥੇ ਜੇ ਖੜ੍ਹਨੇ, ਫੈਸਲਾ ਆਪ ਕਰ ਲਿਓ।
ਪਸ਼ੂ ਪੰਛੀ ਵੀ ਬਾਣੀ ਸੁਣਦੇ ਸੀ, ਜਾਨਵਰ ਬਾਣੀ ਸੁਣਦੇ ਸੀ ਜੰਗਲ ਦੇ। ਇਸ ਲੱਕੜਹਾਰੇ ਦੀ ਬਾਣੀ ਦੇ ਤੁਕ ਕੰਨ ਵਿੱਚ ਪਈ, ਰੁਕਿਆ, ਤਲਾਸ਼ ਕਰਨ ਲੱਗਾ ਬਾਣੀ ਦੀ ਆਵਾਜ਼ ਆਉਂਦੀ ਕਿਹੜੇ ਪਾਸਿਓਂ। ਕੀ ਵੇਖਿਆ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਣੀ ਗਾ ਰਹੇ ਨੇ, ਸਤਿਗੁਰਾਂ ਦੇ ਨੇਤਰ ਬੰਦ ਹੈ, ਮਰਦਾਨਾ ਰਬਾਬ ਵਜਾ ਰਿਹਾ ਹੈ। ਹੌਲੀ ਹੌਲੀ ਜਾ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਚਰਨਾਂ ਦੇ ਵਿੱਚ ਬੈਠ ਗਿਆ। ਦੇਖੀ ਜਾ ਰਿਹਾ ਵੀ ਫਕੀਰ ਕੌਣ ਹੈ ਇਹ। ਸਤਿਗੁਰਾਂ ਨੇ kirtan ਦੀ ਸਮਾਪਤੀ ਕੀਤੀ, ਬਾਣੀ ਦੀ ਸਮਾਪਤੀ ਕੀਤੀ, ਸ਼ਬਦ ਦੀ ਸਮਾਪਤੀ ਕੀਤੀ, ਨੇਤਰ ਖੋਲੇ, ਵੇਖਿਆ ਲੱਕੜਹਾਰਾ ਬੈਠਾ। ਸਤਿਗੁਰਾਂ ਨੂੰ ਪਹਿਲੀ ਬੋਲ ਪਿਆ ਲੱਕੜਹਾਰਾ, ਪਹਿਲੀ ਸਵਾਲ ਕਰਤਾ, ਕਹਿੰਦਾ ਫਕੀਰ ਜੀ ਆਪ ਕੌਣ ਹੋ ਤੇ ਕਿੱਥੋਂ ਆਏ ਹੋ? ਕਿਉਂਕਿ ਇਹ ਹੁੰਦਾ ਹੀ ਹੈ, ਹੁਣ ਆਪਣੇ ਖੇਤਾਂ ਦੇ ਵਿੱਚ ਕੋਈ ਆ ਕੇ ਬੈਠ ਜੇ, ਕੋਈ ਖੜ ਜੇ, ਆਪਾਂ ਪਹਿਲਾਂ ਪੁੱਛਾਂਗੇ ਵੀ ਭਾਈ ਤੂੰ ਕਿੱਥੋਂ ਆਇਆ, ਕੌਣ ਹੈ ਤੂੰ? ਉਹ ਥੋੜਾ ਕਹੇਗਾ ਵੀ ਮੈਂ ਫਲਾਣੇ ਥਾਂ ਤੋਂ ਆਇਆ, ਕਿਉਂਕਿ ਜੰਗਲ ਦਾ ਏਰੀਆ ਲੱਕੜਹਾਰੇ ਦਾ। ਉਹਨੇ ਪਹਿਲੀ ਪੁੱਛ ਲਿਆ, ਫਕੀਰ ਜੀ ਆਪ ਕਿੱਥੋਂ ਆਏ ਹੋ, ਕੌਣ ਹੋ? ਗੁਰੂ ਸਾਹਿਬ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਤਾਂ ਬੋਲੇ ਨਹੀਂ। ਮਰਦਾਨਾ ਕਹਿੰਦਾ ਇਹ ਜਗਤ ਨੂੰ ਤਾਰਨ ਵਾਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ ਜੀ। ਲੱਕੜਹਾਰੇ ਨੇ ਚਰਨਾਂ 'ਚ ਕਹਾੜਾ ਰੱਖ ਕੇ ਤੇ ਨਮਸਕਾਰ ਕੀਤੀ। ਕਹਿੰਦਾ ਫਕੀਰ ਜੀ ਕਿਰਪਾ ਕਰਕੇ ਜਿਸ ਨੂੰ ਵੀ ਤੁਸੀਂ ਤਾਰ ਰਹੇ ਹੋ, ਕੌਣ ਹੋ, ਠੀਕ ਹੈ, ਪਰ ਕਿਰਪਾ ਕਰਕੇ ਤੁਸੀਂ ਅੱਜ ਮੇਰੇ ਘਰ ਚੱਲੋ, ਅੱਜ ਤੁਸੀਂ ਮੇਰੇ ਘਰ ਚੱਲੋ, ਅੱਜ ਦਾ ਸੁਬਹ ਦਾ ਖਾਣਾ ਪ੍ਰਸ਼ਾਦਾ ਮੇਰੇ ਘਰ ਛਕਣਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਸੱਤ ਬਚਨ। ਮਰਦਾਨਾ ਤੁਰਿਆ, ਸਤਿਗੁਰੂ ਜੀ ਤੁਰੇ ਨੇ, ਲੱਕੜਹਾਰਾ ਅੱਗੇ, ਮੇਰੇ ਸਾਹਿਬ ਪਿੱਛੇ ਨੇ। ਤੇ ਗੁਰੂ ਸਵਾਰਿਓ ਕਹਿੰਦੇ ਲੱਕੜਹਾਰਾ ਆਪਣੇ ਘਰ ਲੈ ਗਿਆ। ਸਾਹਿਬਾਂ ਨੂੰ ਇੱਕ ਚਾਦਰ ਵਿਛਾਈ, ਉਹ ਤੇ ਬਿਠਾਇਆ, ਸਤਿਕਾਰ ਦਿੱਤਾ। ਘਰ ਵਾਲੀ ਲੱਕੜਹਾਰੇ ਦੇ ਕੋਲ ਖੜੀ ਹੈ। ਲੱਕੜਹਾਰਾ ਘਰ ਵਾਲੀ ਨੂੰ ਪਰਾਂ ਜਾ ਕੇ ਕਹਿੰਦਾ ਆਪਾਂ ਇਹ ਫਕੀਰਾਂ ਨੂੰ ਅੱਜ ਪ੍ਰਸ਼ਾਦਾ ਛਕਾਉਣਾ ਹੈ, ਲੰਗਰ ਛਕਾਉਣਾ। ਘਰ ਵਾਲੀ ਕਹਿਣ ਲੱਗੀ ਸਾਈਂ ਜੀ ਠੀਕ ਹੈ, ਪ੍ਰਸ਼ਾਦਾ ਤਾਂ ਆਪਾਂ ਛਕਾ ਦੇਵਾਂਗੇ, ਪਰ ਘਰ ਵੀ ਆਟਾ ਹੈ, ਬਾਕੀ ਰਾਸ਼ਨ ਹੈ ਨੀਗਾ। ਬਾਕੀ ਰਾਸ਼ਨ ਭਾਵ ਕਿ ਕੋਈ ਦਾਲ, ਕੋਈ ਨੂਣ ਮਿਰਚ ਵਗੈਰਾ, ਹਲਦੀ ਉਹ ਨਹੀਂ ਹੈ, ਕੇਵਲ ਤੇ ਕੇਵਲ ਇਕੱਲਾ ਆਪਣੇ ਘਰ ਵਿੱਚ ਆਟਾ ਹੀ ਹੈ। ਲੱਕੜਹਾਰਾ ਕਹਿੰਦਾ ਇੱਥੇ ਚੁੱਪ ਕਰ ਜਾ, ਤੂੰ ਆਟਾ ਗੁੰਨ, ਮੈਂ ਸ਼ਹਿਰ ਜਾਣਾ, ਨਗਰ ਵਿੱਚੋਂ ਜਾਣਾ, ਮੈਂ ਜੋ ਵੀ ਮਿਰਚ ਮਸਾਲਾ ਦਾਲ ਵਗੈਰਾ ਲੈ ਕੇ ਆਉਣਾ, ਆਪਾਂ ਬਣਾ ਕੇ ਪ੍ਰਸ਼ਾਦਾ ਭੋਜਨ ਛਕਾਉਣਾ ਇਹਨਾਂ ਫਕੀਰਾਂ ਨੂੰ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਬੈਠੇ ਹੈ ਤੇ ਗੁਰੂ ਸਵਾਰਿਓ ਲੱਕੜਹਾਰੇ ਦਾ ਜਿਹੜਾ ਪਰਿਵਾਰ ਹੈ, ਘਰ ਵਾਲੀ ਉਹਨੇ ਆਟਾ ਗੁੰਨਣਾ ਸ਼ੁਰੂ ਕਰਤਾ। ਘਰ ਵਿੱਚ ਤੰਦੂਰ ਹੈ, ਘਰ ਦਾ ਜਿਹੜਾ ਵਿਹੜਾ ਕਾਫੀ ਲੰਬਾ ਚੌੜਾ ਹੈ।
ਕਿਉਂਕਿ ਪਹਿਲਾਂ ਸਮੇਂ 'ਚ ਹੋਏ ਇੱਦਾਂ ਹੁੰਦੇ ਸੀ ਨਾ, ਘਰ ਦੇ ਵਿਹੜੇ ਲੰਬੇ ਚੌੜੇ ਹੁੰਦੇ ਸੀ, ਕਮਰੇ ਵੱਡੇ ਵੱਡੇ ਹੁੰਦੇ ਸੀ, ਸੁਹਾਤਾਂ ਹੁੰਦੀਆਂ ਸੀਗੀਆਂ ਜੀ। ਤੇ ਹੁਣ ਤਾਂ ਅਸੀਂ ਕਮਰੇ ਵੀ ਐਸੇ ਪਾ ਲਏ, ਛੋਟੇ ਛੋਟੇ ਪਾ ਲਏ, ਸਾਂਭ ਵੀ ਨਹੀਂ ਹੁੰਦਾ ਨਵੀਂ ਪਨੀਰੀ ਦੇ ਸਿਸਟਮ ਦੇ ਮੁਤਾਬਕ। ਪਹਿਲਾਂ ਵੱਡੀ ਸੁਹਾਤ ਹੁੰਦੀ, ਸਾਰਾ ਪਰਿਵਾਰ ਇਕੱਠੇ ਬਹਿੰਦੇ ਹੁੰਦੇ ਸੀਗੇ, ਬਾਪੂ ਬਾਤਾਂ ਕਰਦਾ ਤੇ ਬੇਬੇ ਬਾਤਾਂ ਸੁਣਾਉਂਦੀ ਸੀਗੀਆਂ। ਹੁਣ ਤਾਂ ਅੱਡੋ ਅੱਡੀ ਰੂਮ ਹੈ ਜੀ, ਮਾਫ ਕਰਿਓ, ਬੱਚਿਆਂ ਨੇ ਆਪੋ ਆਪਣੇ ਰੂਮ ਬਣਾ ਲਏ, ਰੂਮ ਦੇ ਵਿੱਚ ਵੜ ਗਏ, ਮੋਬਾਇਲ ਚੁੱਕ ਲਿਆ, ਨਾ ਬੇਬੇ ਦੀ ਆਵਾਜ਼ ਨਾ ਬਾਪੂ ਦੀ ਆਵਾਜ਼। ਸੰਸਕ੍ਰਿਤ ਖਤਮ ਹੋ ਗਈ, ਸੱਭਿਆਚਾਰ ਖਤਮ ਹੋ ਗਈ ਹੈ। ਬਹੁਤ ਵੱਡਾ ਵਿਹੜਾ ਹੈ ਇਸ ਪਰਿਵਾਰ ਦਾ, ਲੱਕੜਹਾਰੇ ਦਾ, ਤੇ ਆਟਾ ਗੁੰਨ ਰਹੀ ਹੈ ਲੱਕੜਹਾਰ ਦੇ ਘਰ ਵਾਲੀ। ਤੇ ਗੁਰੂ ਸਾਧ ਸੰਗਤ ਜੀ, ਘਰ ਵਿੱਚ ਨਾ ਤੰਦੂਰ ਬਣਾਇਆ ਹੋਇਆ ਇਹਨਾਂ ਨੇ। ਇੱਕ ਤੰਦੂਰ ਤਾਂ ਖੜਮਾ ਜਿਹਾ ਹੁੰਦਾ ਗਾ, ਮੇਰੀਆਂ ਮਾਤਾਵਾਂ ਬੈਠੀਆਂ ਨੇ। ਇੱਕ ਤੰਦੂਰ ਧਰਤੀ ਦੇ ਵਿੱਚ ਗੱਡਿਆ ਹੁੰਦਾ ਜੀ, ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਧਰਤੀ ਵਿੱਚ ਗੱਡ ਦਿੰਦੇ ਨੇ ਕਈ ਵਾਰੀ, ਤੇ ਇੱਕ ਗੁਰੂ ਸਵਾਰਿਓ ਖੜਮਾ ਜਿਹਾ ਹੁੰਦਾ ਤੰਦੂਰ। ਇਹਨਾਂ ਦੇ ਘਰ ਵਿੱਚ ਧਰਤੀ ਦੇ ਵਿੱਚ ਗੱਡਿਆ ਹੋਇਆ ਤੰਦੂਰ, ਤੰਦੂਰ ਵਿੱਚ ਪਾ ਦਿੱਤੀਆਂ ਲੱਕੜਾਂ, ਤੰਦੂਰ ਤਪ ਰਿਹਾ, ਇੱਧਰੋਂ ਮਾਂ ਆਟਾ ਗੁੰਨ ਰਹੀ ਹੈ। ਤੇ ਗੁਰੂ ਸਾਧ ਸੰਗਤ ਜੀ, ਘਰ ਵਿੱਚ ਛੋਟਾ ਜਿਹਾ ਬੱਚਾ, ਬੱਚਾ ਕਹਿੰਦੇ ਇੱਕੋ ਦਮ ਉੱਠਿਆ ਮੰਜੇ ਤੋਂ, ਉੱਠ ਕੇ ਮਾਂ ਵੱਲ ਦੌੜਿਆ, ਕਿਉਂਕਿ ਬੱਚੇ ਨੂੰ ਆਦਤ ਹੈ ਜੀ, ਕਿਸੇ ਨੂੰ ਨਹੀਂ ਭਾਲਦਾ ਉਹ। ਬੱਚਾ ਜਦੋਂ ਉੱਠੂਗਾ ਨਾ ਤੇ ਮਾਂ ਵੱਲ ਜਾਵੇਗਾ ਜਾਂ ਰੋਵੇਗਾ ਵੀ ਮੇਰੀ ਮਾਂ ਕਿੱਥੇ। ਉੱਠਣ ਸਾਰ ਕਹਿੰਦੇ ਬੱਚਾ ਮੰਜੇ ਤੋਂ ਦੌੜਿਆ, ਮਾਂ ਤੰਦੂਰ ਦੇ ਕੋਲੇ ਆਟਾ ਗੁੰਨ ਰਹੀ ਹੈ, ਤੇ ਕੀ ਕੌਤਕ ਵਰਤਿਆ, ਕੀ ਭਾਣਾ ਵਰਤਿਆ, ਕਹਿੰਦੇ ਲੱਕੜਾਂ ਪਈਆਂ ਸੀ, ਲੱਕੜਾਂ 'ਚ ਪੈਰ ਫਸਿਆ ਤੇ ਬੱਚਾ ਕਹਿੰਦੇ ਤੰਦੂਰ 'ਚ ਜਾ ਡਿੱਗਿਆ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਸੋਚਿਆ ਕੀ ਤੇ ਬਣ ਗਿਆ ਕੀ। ਸਮਝਦਾਰ ਸੀ, ਰੋਈ ਨਹੀਂ, ਬੱਚੇ ਨੂੰ ਚੁੱਕਿਆ। ਕਹਿੰਦੇ ਉਸ ਵੇਲੇ ਬੱਚਾ ਨਾ ਅੱਗ ਦਾ ਝੁਲਸਿਆ, ਚੜ੍ਹਾਈ ਵੀ ਕਰ ਚੁੱਕਿਆ ਸੀਗਾ। ਬੱਚੇ ਨੂੰ ਚੱਕ ਕੇ ਅੰਦਰ ਲਗਈ ਹੈ ਤੇ ਗੁਰੂ ਸਵਾਰਿਓ ਆਟਾ ਵੀ ਗੁੰਨ ਰਹੀ ਹੈ, ਮਨ ਵਿੱਚ ਬੈਰਾਗ ਵੀ ਆ ਗਿਆ। ਮਨ ਵਿੱਚ ਸੋਚਣ ਲੱਗ ਗਈ ਵੀ ਜੇ ਮੈਂ ਰੋ ਪਈ, ਅੱਖਾਂ 'ਚ ਹੰਝੂ ਆਣਗੇ, ਮੇਰੀ ਆਵਾਜ਼ ਕਿਤੇ ਰੋਣ ਦੀ ਫਕੀਰਾਂ ਨੂੰ ਸੁਣ ਗਈ ਹੈ ਤੇ ਫਕੀਰ ਕਿਤੇ ਉੱਠ ਕੇ ਨਾ ਚਲੇ ਜਾਣ, ਅਸੀਂ ਕਿਤੇ ਸੇਵਾ ਤੋਂ ਵਾਂਝੇ ਨਾ ਰਹਿ ਜਾਈਏ, ਕਿਉਂਕਿ ਮਾਲਕ ਕਈ ਵਾਰੀ ਪਰਖਦਾ ਹੈਗਾ। ਲੱਕੜਹਾਰਾ ਘਰ ਵਿੱਚ ਆਇਆ, ਸਿੱਧਾ ਪਤਾ ਲੈ ਕੇ ਆਇਆ, ਆਉਣ ਸਾਰ ਸਾਰੀ ਕਹਾਣੀ ਦੱਸੀ। ਕਹਿੰਦੇ ਆਪਣੇ ਘਰ ਵਿੱਚ ਤਾਂ ਆਹ ਕਹਾਣੀ ਬਣ ਗਈ ਹੈ। ਲੱਕੜਹਾਰਾ ਕਹਿੰਦਾ ਇੱਥੇ ਚੁੱਪ ਕਰ ਜਾ, ਫਕੀਰਾਂ ਦੀ ਸੇਵਾ ਕਰ ਲਈਏ। ਲੰਗਰ ਪਾਣੀ ਛਕਾਉਣ ਆਇਆ ਤੇ ਗੁਰੂ ਸਵਾਰਿਓ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਲੱਕੜਹਾਰੇ ਨੂੰ, ਲੱਕੜਹਾਰਿਆ, ਜਦੋਂ ਅਸੀਂ ਤੇਰੇ ਘਰ ਵਿੱਚ ਆਏ ਸੀ ਇੱਕ ਮੰਜੇ ਦੇ ਉੱਪਰ ਬੱਚਾ ਵੀ ਪਿਆ ਸੀਗਾ, ਉਹ ਬੱਚਾ ਕਿੱਥੇ ਹੈ? ਕਿਉਂਕਿ ਸਤਿਗੁਰਾਂ ਨੇ ਵਿਹੜੇ 'ਚ ਮੰਜਾ ਪਿਆ ਸੀ, ਮੰਜੇ ਤੇ ਬੱਚਾ ਪਿਆ ਵੇਖਿਆ ਹੀ ਹੈ, ਉਹ ਬੱਚਾ ਤੇਰਾ ਕਿੱਥੇ ਹੈ? ਤੇ ਗੁਰੂ ਸਾਹਿਬ ਸਿੰਘ ਲੱਕੜਹਾਰਾ ਤੇ ਉਹਦੇ ਘਰ ਵਾਲੀ ਚੁੱਪ ਕਰਕੇ ਬੈਠੇ, ਕਹਿੰਦੇ ਸਤਿਗੁਰੂ ਜੀ ਬਸ ਇੱਥੇ ਕਿੱਥੇ ਹੈ। ਮੇਰੇ ਸਾਹਿਬ ਕਹਿੰਦੇ ਬੁਲਾਓ, ਬੁਲਾਓ ਤੁਹਾਡੇ ਬੱਚੇ ਨੂੰ, ਅਸੀਂ ਅਰਦਾਸ ਬੇਨਤੀ ਕਰਨੀ ਹੈ, ਪਿਆਰ ਦੇਣਾ ਤੁਹਾਡੇ ਬੱਚੇ ਨੂੰ, ਬੁਲਾਓ।
ਅਖੀਰਕਾਰ ਮਾਂ ਦੇ ਅੱਖਾਂ 'ਚ ਹੰਝੂ ਆ ਗਿਆ। ਕਹਿੰਦੀ, ਫਕੀਰਾ ਮੈਂ ਕਿਵੇਂ ਬੁਲਾਵਾਂ? ਕਹਿੰਦੀ, ਮੇਰਾ ਪੁੱਤ ਉਸ ਥਾਂ ਤੇ ਚਲਿਆ ਗਿਆ ਜਿੱਥੋਂ ਉਹਦੀ ਮੇਰੀ ਉੱਥੇ ਤੱਕ ਆਵਾਜ਼ ਨਹੀਂ ਜਾਂਦੀ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਕਹਿੰਦੀ, ਮੈਂ ਨਹੀਂ ਬੁਲਾ ਸਕਦੀ, ਮੇਰੀ ਆਵਾਜ਼ ਉੱਥੇ ਤੱਕ ਨਹੀਂ ਜਾਂਦੀ। ਤਾਂ ਗੁਰੂ ਸਾਧ ਸੰਗਤ ਜੀ, ਸਤਿਗੁਰੂ ਕਹਿੰਦੇ, ਮਰਦਾਨਿਆ ਬੱਚਾ ਅੰਦਰ ਹੈ, ਜਾ ਜਲ ਦਾ ਛਿੱਟਾ ਦੇ, ਬੱਚਾ ਸਰਜੀਤ ਹੋਇਆ। ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ, ਕਿਉਂਕਿ ਗੁਰੂ ਸਾਹਿਬ ਗੁਰੂ ਬੋਲਦਾ ਨਾ, ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ, ਇਹ ਸ਼ਬਦ ਗੁਰਬਾਣੀ ਦੇ ਅੰਦਰ ਤੁਕ ਹੈ ਜੀ। ਮੇਰੇ ਸਾਹਿਬ ਬੋਲੇ, ਬੱਚੇ ਨੂੰ ਆਵਾਜ਼ ਦਿੱਤੀ, ਉਹ ਪਿਆਰਿਆ ਆ ਜਾ ਉੱਠ ਕੇ। ਤੇ ਗੁਰੂ ਸਾਹਿਬ ਜਿਸ ਤਰ੍ਹਾਂ ਸੰਮਣ ਤੇ ਮੂਸਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਰਪਾ ਕੀਤੀ ਸੀ ਪਰਿਵਾਰ ਤੇ, ਇਸੇ ਤਰ੍ਹਾਂ ਅੱਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਲੱਕੜਹਾਰੇ ਦੇ ਪਰਿਵਾਰ ਤੇ ਕਿਰਪਾ ਕੀਤੀ। ਮੂਏ ਹੋਏ ਬੱਚੇ ਨੂੰ ਸਤਿਗੁਰਾਂ ਨੇ ਸਰਜੀਤ ਕਰਤਾ, ਭਾਵ ਕੇ ਜੀ ਜਿਉਂਦਾ ਕਰਤਾ। ਗੁਰੂ ਸਾਹਿਬ ਸੰਗਤ ਜੀ, ਲੱਕੜਹਾਰਾ ਕਹਿੰਦਾ, ਫਕੀਰਾ ਸਾਡੀ ਕੋਈ ਏਡੀ ਵੱਡੀ ਸੇਵਾ ਤਾਂ ਹੈ ਨਹੀਂ ਸੀਗੀ, ਅਸੀਂ ਤਾਂ ਤੁਹਾਨੂੰ ਇੱਕ ਦਿਨ ਹੀ ਪ੍ਰਸ਼ਾਦਾ ਛਕਾਇਆ, ਤੁਸੀਂ ਸਾਡਾ ਮੋਇਆ ਹੋਇਆ ਬੱਚਾ ਜਿਉਂਦਾ ਕਰਤਾ। ਗੁਰੂ ਸਾਹਿਬ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੇਰਾ ਦ੍ਰਿੜ ਇਰਾਦਾ ਸੀ, ਭਾਵ ਕਿ ਦ੍ਰਿੜ ਇਰਾਦਾ ਕੀ ਸੀ? ਤੂੰ ਆਪਣੇ ਪੱਕ ਤੇ ਖੜਿਆ ਸੀ, ਆਪਣੇ ਸਥਾਨ ਤੇ ਖੜਿਆ ਸੀ, ਤੂੰ ਡੋਲਿਆ ਨੀਗਾ, ਤੂੰ ਡੋਲਿਆ ਨੀਗਾ, ਇਸ ਕਰਕੇ ਤੇਰੀ ਇੱਕ ਦਿਨ ਦੀ ਸੇਵਾ ਕੀਤੀ ਤੂੰ ਹੀ ਅਸੀਂ ਖੁਸ਼ ਹੈਂ, ਅਸੀਂ ਬਲਹਾਰੇ ਹੈਂ, ਕਿਉਂਕਿ ਤੈਂ ਇੱਕ ਦਿਨ ਸੇਵਾ ਕੀਤੀ, ਤੇਰੇ ਅੰਦਰ ਗਰਬ ਨਾ ਹੰਕਾਰ ਨਾ ਤੂੰ ਡੋਲਿਆ। ਉਸ ਸੇਵਾ ਦੇ ਬਦਲੇ ਤੇਰੇ ਪੁੱਤਰ ਨੂੰ ਭਾਵ ਕਿ ਸਰਜੀਤ, ਭਾਵ ਕਿ ਇਹ ਤਾਂ ਜਿਉਂਦਾ ਹੋਇਆ। ਹੁਣ ਤਰਕੀ ਲੋਕ ਕਈ ਵਾਰੀ ਇਸ ਗੱਲ ਨੂੰ ਲੈ ਲੈਂਦੇ ਵੀ ਇਹ ਕਿਵੇਂ ਹੋ ਸਕਦਾ ਜੀ, ਕਿਉਂਕਿ ਮੈਂ ਦੋਨੇ ਪੱਖ ਤੇ ਵਿਚਾਰ ਕਰਦਾ, ਕਿਉਂਕਿ ਬਾਬਾ ਨਾਮਦੇਵ ਜੀ ਨੇ ਮਰੀ ਹੋਈ ਗਊ ਜਵਾਈ ਸੀ ਨਾ ਜੀ, ਕਿਉਂਕਿ ਬਾਣੀ ਦਰਜ ਹੈ, ਬਾਬਾ ਨਾਮਦੇਵ ਜੀ ਨੇ ਮਰੀ ਹੋਈ ਗਊ ਜਵਾਈ ਹੈ, ਤੇ ਜੇ ਭਗਤ ਜਿਉਂਦੇ ਕਰ ਸਕਦੇ ਤਾਂ ਗੁਰੂ ਵੀ ਜਿਉਂਦਾ ਕਰ ਸਕਦਾ। ਕਿ ਸਤਿਗੁਰ ਮੇਰਾ, ਕਰੋ ਜੀ ਕਿਰਪਾ, ਸਤਿਗੁਰ ਮੇਰਾ ਮਾਰ ਜੀਵਾਲੈ, ਸਤਿਗੁਰ ਮੇਰਾ ਸਰਬ ਪ੍ਰਤਪਾਲੈ। ਫਿਰ ਵੀ ਜੇ ਕੋਈ ਇਸ ਗੱਲ ਤੇ ਤਰਕ ਕਰ ਰਿਹਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਮਸ਼ੀਰ ਦੇ ਨਾਲ, ਤਲਵਾਰ ਦੇ ਨਾਲ, ਭਾਵ ਕਿ ਪੰਜ ਪਿਆਰਿਆਂ ਦਾ ਜੋ ਕਿ ਸੀਸ ਧੜ ਤੋਂ ਕਲਮ ਕੀਤਾ ਸੀ ਨਾ, ਤੇ ਗੁਰੂ ਸਵਾਰੇ ਤੇ ਸਤਿਗੁਰੂ ਨੇ ਕਿਰਪਾ ਵੀ ਕੀਤੀ ਸੀ ਉਹਨਾਂ ਦੇ ਉੱਪਰ, ਕਿਉਂਕਿ ਵਾਹਿਗੁਰੂ ਪ੍ਰਮਾਤਮਾ ਸਮਰੱਥ ਵਿਆਪਕ ਆਦਿ ਸ਼ਕਤੀ ਹੈ, ਇਸ ਕਰਕੇ ਮੇਰੀ ਅਰਜ਼ ਹੈ, ਜਿਹੜਾ ਵਾਹਿਗੁਰੂ ਪਰਮਾਤਮਾ ਨੂੰ ਸਿਮਰਨ ਦੇ ਤੇ ਗੁਰੂ ਸਾਹਿਬ ਸਤਿਗੁਰੂ ਦਰਸ਼ਨ ਵੀ ਦਿੰਦੇ ਹੈ। ਇੱਥੇ ਭੈਣ ਨਾਨਕੀ ਨੂੰ ਸਮਝਾ ਰਹੇ ਨੇ, ਨਿਤ ਸਿਮਰਨ ਹੋ ਮਨ ਮੈਂ ਕਰੋ, ਕਬ ਕਬ ਆਵੋ ਨੈਣਾ। ਸਮਾਪਤੀ ਹੈ ਜੀ। ਭੈਣ ਨਾਨਕੀ ਨੂੰ ਸਤਿਗੁਰੂ ਕਹਿੰਦੇ, ਭੈਣੇ ਜਦੋਂ ਜਦੋਂ ਤੂੰ ਪ੍ਰਮਾਤਮਾ ਦਾ ਸਿਮਰਨ ਕਰਕੇ ਸਾਨੂੰ ਯਾਦ ਕਰੇਂਗੀ, ਅਸੀਂ ਤੈਨੂੰ ਉਸੇ ਵੇਲੇ ਆ ਕੇ ਦਰਸ਼ਨ ਦੇਵਾਂਗੇ। ਕਰਨਾ ਕਰਤ ਰਹੋ ਕਰਨਾ ਕਰ, ਕਮਲਾਲਨ ਗਤ ਦੇਨਾ। ਭੈਣ ਨੇ ਸਿਰ ਝੁਕਾਇਆ, ਹੇ ਵਾਹਿਗੁਰੂ ਪ੍ਰਮਾਤਮਾ, ਮੇਰਾ ਵੀਰ ਕਿਰਪਾਲੂ ਅਤੇ ਦਿਆਲੂ ਹੈ। ਕਮਲ ਨੈਣ ਭਾਵ ਕਿ ਕਮਲ ਨੈਣ ਮੁਕਤੀ ਦੇ ਦਾਤੇ ਨੇ ਮੇਰੇ ਵੀਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ। ਤੇ ਗੁਰੂ ਸਵਾਰੇ ਭੈਣ ਨਾਨਕੀ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਵਿਚਾਰਾਂ ਆਪ ਜੀ ਨੇ ਸਮੇਂ ਦੇ ਵਿੱਚ ਆ ਕੇ ਜੋ ਕਿ ਸਰਵਣ ਕੀਤੀਆਂ। ਸਤਿਗੁਰੂ ਜੀ ਕਿਰਪਾ ਕਰਨ, ਆਪ ਜੀ ਨੇ ਇਸੇ ਤੁਕ ਨੂੰ, ਇਸੇ ਗਾਥਾ ਨੂੰ ਧਿਆਨ ਵਿੱਚ ਰੱਖਣਾ। ਆਪਾਂ ਕੱਲ੍ਹ ਨੂੰ ਇੱਥੋਂ ਸ਼ੁਰੂ ਕਰਾਂਗੇ ਵੀ ਭੈਣ ਨਾਨਕੀ ਨੂੰ ਕਹਿ ਰਹੇ ਸੀ ਗੁਰੂ ਨਾਨਕ ਦੇਵ ਮਹਾਰਾਜ, ਜਦੋਂ ਜਦੋਂ ਤੂੰ ਸਿਮਰਨ ਕਰੇਗੀ ਨਾ, ਅਰਦਾਸ ਕਰੇਗੀ, ਉਸੇ ਵੇਲੇ ਆ ਕੇ ਮੈਂ ਤੈਨੂੰ ਦਰਸ਼ਨ ਦੇਵਾਂਗਾ। ਇਸ ਥਾਂ ਤੇ ਆਪ ਜੀ ਨੇ ਵਿਚਾਰ ਧਿਆਨ ਵਿੱਚ ਰੱਖਣੇ ਜੀ। ਸਮਾਪਤੀ ਹੈ। ਸੋ ਗੁਰੂ ਕੇ ਪਿਆਰੇ, ਜੋ ਕਿ ਆਪ ਜੀ ਨੇ ਵਿਚਾਰ ਜਨਮ ਸਥਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਚੀਮਾ, ਜੋ ਕਿ ਕਲਗੀਧਰ ਟਰਸਟ Baru Sahib ਦੇ ਨਾਲ ਆਪ ਜੀ ਸੰਬੰਧਿਤ, ਗੁਰੂ ਕੇ ਸਿੱਖ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸੋ ਗੁਰੂ ਕੇ ਪਿਆਰੋ, ਕਰੋ ਜੀ ਕਿਰਪਾ। ਅਖੀਰਲੇ ਸ਼ਲੋਕ ਜੋ ਕਿ ਸਰਵਣ ਕਰਨਾ ਜੀ। ਮਲਾਰ ਮਹੱਲਾ ਪੰਜਵਾਂ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਰਹਾਉ ਪ੍ਰਾਨ ਨਾਥ ਅਨਾਥ ਸਖੇ, ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹ ਮਇਆ ਧਾਰ, ਅੰਧ ਕੂਪ ਮਹਾ ਪਿਆਨ, ਨਾਨਕ ਪਾਰ ਉਤਾਰ। ਪੌੜੀ। ਹੇ ਅਚੁੱਤ ਹੇ ਪਾਰ ਬ੍ਰਹਮਾ, ਅਬਨਾਸੀ ਅਗਨਾਸ। ਹੇ ਪੂਰਨ ਹੇ ਸਰਬ ਮੈਂ, ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ, ਹੇ ਨਿਰਗੁਣ ਸਭ ਟੇਕ। ਹੇ ਗੋਬਿੰਦ ਹੇ ਗੁਣ ਨਿਧਾਨ, ਜਾ ਕੈ ਸਦਾ ਬਵੇਕ। ਹੇ ਅਪਰੰਪਰ ਹਰ ਹਰੇ, ਹੈ ਪੀ ਹੋਵਨ ਹਾਰ। ਹੇ ਸੰਤਾ ਕੈ ਸਦਾ ਸੰਗ, ਨਿਧਾਰਾ ਆਧਾਰ। ਹੇ ਠਾਕਰ ਹੋ ਦਾਸਰੋ, ਮੈਂ ਨਿਰਗੁਣ ਗੁਣ ਨਹੀਂ ਕੋਏ। ਨਾਨਕ ਦੀਜੈ ਨਾਮ ਦਾਨ, ਰਾਖੋ ਹੀਐ ਪਰੋਏ। ਸ਼ਲੋਕ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਲੇਖੈ ਕਤੇ ਨਾ ਛੂਟੀਐ, ਖਿਨ ਖਿਨ ਭੂਲਨ ਹਾਰ। ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਵਾਹਿਗੁਰੂ। ਸਤਿ।